ਇਹ ਵੈੜ ਬਾਈ ਫਾਰਮ ਦੇ ਵਿੱਚੋਂ ਆਈ ਆ।
ਠੀਕ ਆ।
ਠੀਕ ਹੈ, ਰਾਤ ਸੂਈ ਹੈ ਇਹ 3, 3:30 ਵਜੇ।
3, 3:30 ਵਜੇ ਰਾਤ ਹੀ ਸੂਈ ਆ।
ਵੱਛੀ ਨੂੰ ਇਹਨੇ ਜਨਮ ਦਿੱਤਾ।
ਠੀਕ ਆ।
ਆਪ ਇਹ 50 062 ਦੀ ਆ ਬਾਈ।
ਠੀਕ ਆ, ਆਪ ਵੈੜ 50 062 ਦੀ ਆ।
ਹਾਂਜੀ, ਬੱਚਾ ਮਗਰ ਜਿੱਗ ਬੁੱਲ ਦਾ।
ਜਿੱਗ ਦਾ।
ਤੇ ਜਿਹੜੀ ਇਸ ਜਰਸੀ ਦੀ ਮਾਂ ਸੀ, ਉਹ ਸੀ ਬਿਗ ਸ਼ਾਟ ਦੀ।
ਬਿਗ ਸ਼ਾਟ ਦੀ।
ਹਾਂਜੀ ਬਾਈ।
ਲੋ ਵੀ, ਸਾਰਾ ਤੁਹਾਨੂੰ ਪ੍ਰੋਪਰ ਰਿਕਾਰਡ ਮਿਲ ਜਾਣਾ ਜਿਹੜੇ ਵੀਰ ਦੇ ਪਸੰਦ ਹੋਵੇ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਹੁਸਨਰ ਤੇ ਭਾਰੂ ਵਾਲੇ ਰਾਹ ਦੇ ਉੱਤੇ ਬਾਈ ਗਗਨ ਦੇ ਘਰੇ ਪਹੁੰਚੇ ਆ। ਟੌਪ ਦੇ ਨਗ ਆ ਦੋਸਤੋ। ਅੱਜ ਤੁਹਾਨੂੰ ਜਿਹੜੇ ਵੀਰ ਜਰਸੀਆਂ ਦੇ ਸ਼ੌਕੀਨ ਆ ਨਾ ਦੋਸਤੋ, ਅੱਜ ਤਾਂ ਉਹ ਗੱਲ ਆ ਵੀ ਨਜ਼ਰਾਂ ਲੱਗਣ ਵਾਲਾ ਕੰਮ ਆ। ਦੇਖ ਸਕਦੇ ਆ, ਇੱਕ ਬਿਲਕੁਲ ਤਾਜੀ ਸੂਈ ਆ ਤੇ ਜੇਰ ਪੈਣੀ ਬਾਕੀ ਆ ਦੋਸਤੋ। ਹੋ ਸਕਦਾ ਵੀ ਵੀਡੀਓ ਪੈਂਦੇ ਪੈਂਦੇ ਜਦੋਂ ਨੂੰ ਪੈਣੀ ਆ ਵੀਡੀਓ, ਉਦੋਂ ਨੂੰ ਜੇਰ ਪੈ ਜਾਣੀ ਆ। ਹਵਾਨੇ ਦੀ ਗੱਲ ਕਰੀਏ ਦੋਸਤੋ, ਹਵਾਨਾ ਕਿਆ ਬਾਤਾਂ। ਤੇ ਇੱਧਰ ਦੋਸਤੋ ਇੱਕ ਨਗੀਨਾ ਵਿਖਾਉਣ ਲੱਗੇ ਆ ਤੁਹਾਨੂੰ, 2 ਨੰਬਰ ਵੱਛੀ ਵੇਖੋ ਦੋਸਤੋ, ਐ ਮੂਰਤ ਵਰਗੀ ਵੱਛੀ ਹੈ ਦੋਸਤੋ। ਕੁਆਲਿਟੀ ਚੈੱਕ ਕਰੋ ਵੱਛੀ ਦੀ, ਪ੍ਰੋਪਰ ਰਿਕਾਰਡ ਮਿਲ ਜਾਣਾ ਸਾਰਾ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ। ਤੇ ਮਾਂ ਦਾ ਜੇ ਗੱਲ ਕਰੀਏ ਦੋਸਤੋ, ਫੇਸ ਵਿਖਾਉਣੇ, ਦੂਜਾ ਸੂਆ ਕਰਮ ਵਾਲੀ ਸੂਈ ਆ ਤੇ ਹਵਾਨੇ ਤੋਂ ਜੱਜਮੈਂਟ ਲਾਇਓ ਜੀ ਮਾੜੀ, ਕਿੰਨਾ ਕੁ ਦੁੱਧ ਪਾਉਣਾ ਇਹਨੇ। ਤੇ ਸਾਰੀ ਜਾਣਕਾਰੀ ਦੋਸਤੋ ਬਾਈ ਗਗਨ ਤੋਂ ਲਵਾਂਗੇ। ਇਸ ਤੋਂ ਅੱਗੇ ਦੋਸਤੋ ਬਲੈਕ ਰੰਗ ਦੇ ਵਿੱਚ ਪੂਰੇ ਵੱਡੇ ਕੱਦ ਕਾਠ ਵਾਲੀ ਵਹਿੜ ਆ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈਨੇ ਆ। ਆਓ ਬਾਈ। ਬਾਈ ਗਗਨ, ਇੱਕ ਵਾਰੀ ਆਪਣਾ ਨੰਬਰ ਦੱਸੀ।
ਨੰਬਰ ਆਪਣਾ ਸੁਖਰਾਜ ਬਾਈ 6280576375।
ਤੇ ਐਡਰੈਸ?
ਐਡਰੈਸ ਆਪਣਾ ਬਾਈ ਜੀ ਪਿੰਡ ਹੁਸਨਰ, ਸ਼ਹਿਰ ਗਿੱਦੜਬਾਹਾ, ਜ਼ਿਲ੍ਹਾ ਆਪਾਂ ਨੂੰ ਪੈਂਦਾ ਸ਼੍ਰੀ ਮੁਕਤਸਰ ਸਾਹਿਬ, ਭਾਰੂ ਵਾਲੇ ਰੋਡ ਤੇ ਢਾਣੀ ਆਪਣੀ।
ਠੀਕ ਆ। ਠੀਕ ਆ। ਠੀਕ ਆ ਬਾਈ।
ਹਾਂਜੀ ਬਾਈ।
ਅੱਜ ਕਿੰਨੇ ਨਗ ਵਿਖਾਉਣੇ ਆ ਬਾਈ?
ਅੱਜ ਆਪਣੇ ਕੋਲੇ ਤਿੰਨ ਨਗ ਆ ਬਾਈ, ਦੋ ਤਾਜ਼ੇ ਸੂਏ ਆ, ਇੱਕ ਗੱਬਣ ਤਿਆਰ ਆ।
ਠੀਕ ਆ।
ਹਾਂਜੀ ਬਾਈ।
ਤੇ ਬਈ ਵਹਿੜਾਂ ਦੀ ਗੱਲ ਕਰ ਲਈਏ, ਵਹਿੜਾਂ ਤੇਰੇ ਕੋਲੇ ਬਹੁਤ ਚੰਗੀਆਂ ਤੇ ਇੱਕ ਨੰਬਰ ਬਿਲਕੁਲ ਜਿਹੜੀ ਹੁਣੇ ਸੂਈ ਆ ਬਈ, ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ ਕਰਮਾਂ ਵਾਲੀ?
ਦੂਜਾ ਸੂਆ ਬਾਈ ਰੀਜਨਲ।
ਠੀਕ ਆ, ਦੂਜਾ ਸੂਆ ਸੂਈ ਆ।
ਅੱਧਾ ਪੌਣਾ ਘੰਟੇ ਨੂੰ ਸੂਈ ਨੂੰ ਹੋ ਗਿਆ, ਮਗਰ ਬੱਚਾ।
ਠੀਕ ਆ, ਵੱਛੇ ਨੂੰ ਜਨਮ ਦਿੱਤਾ।
ਹਾਂਜੀ ਬਾਈ।
ਠੀਕ ਆ, ਤੇ ਜੇਰ ਪੈਣੀ ਬਾਕੀ ਆ।
ਜੇਰ ਪੈਣੀ ਬਾਕੀ, 20-25 ਮਿੰਟਾਂ ਜੇਰ ਪੈ ਜੂਗੀ ਬਾਈ।
ਠੀਕ ਆ ਬਈ, ਜੇਰ ਤੁਰ ਪਈ ਆ ਤੇ ਪੈ ਜਾਣੀ ਆ, ਮੈਨੂੰ ਪਤਾ ਮੇਰੇ ਬੈਠੇ ਤੋਂ ਜਮਾਂ ਲੜ ਬਾਹਰ ਸੀ ਥੋੜਾ ਜਿਹਾ।
ਹਾਂਜੀ। ਹਾਂਜੀ।
ਮੈਨੂੰ ਲੱਗਦੀ ਵੀਡੀਓ ਕਵਰ ਕਰਦੇ ਕਰਦੇ ਠੀਕ ਆ।
ਬਸ ਤਕਰੀਬਨ ਜੇਰ ਪੈ ਹੀ ਜਾਣੀ ਹੈ ਬਾਈ 20-25 ਮਿੰਟਾਂ ਤੱਕ।
ਤੇ ਬਈ ਗਗਨ, ਇਹਦੀ ਗੱਲ ਕਰ ਲਈਏ, ਦੁੱਧ ਰਿਕਾਰਡ ਕੀ ਦੱਸਿਆ ਮਾਲਕ?
ਮਾਲਕਾਂ ਨੇ ਆਪਾਂ ਨੂੰ ਪਹਿਲੇ ਸੂਏ ਦਾ 33 ਲੀਟਰ ਦੁੱਧ ਰਿਕਾਰਡ ਦੱਸਿਆ ਬਾਈ।
ਠੀਕ ਆ।
ਠੀਕ ਹੈ, ਪਰ ਜਿੱਡੀ ਵਹਿੜ ਹੈ, ਠੀਕ ਹੈ, ਇਹਨੂੰ 33 ਕੋਈ ਬਾਹਲਾ ਨਹੀਂ।
ਸਹੀ ਗੱਲ ਆ। ਸਹੀ ਗੱਲ ਆ, ਸਹੀ ਗੱਲ।
ਠੀਕ ਹੈ, ਲੋਕਾਂ ਨੂੰ ਆਪਾਂ 40 ਵੀ ਕਹਿ ਸਕਦੇ ਆ, ਪਰ 35 ਪਲੱਸ ਆਰਾਮ ਨਾਲ ਜਾਣਾ ਵਹਿੜ ਨੇ।
ਠੀਕ ਆ।
8-9 ਕਿਲੋ ਬੌਲਾ ਰਾਤ ਕੱਢਿਆ ਇਹਦਾ।
ਠੀਕ ਆ, ਸੂਣ ਤੋਂ ਪਹਿਲਾਂ ਹੀ?
ਠੀਕ ਹੈ, ਸੂਣ ਤੋਂ ਪਹਿਲਾਂ, ਗਾਂ ਤੋਂ ਬੈਠੀ ਖੜੀ ਦਾ ਨਹੀਂ ਸੀ।
ਸਹੀ ਗੱਲ।
8-9 ਕਿਲੋ ਬੌਲਾ ਰਾਤ ਕੱਢਤਾ ਸੀ ਇਹਦਾ।
ਸਹੀ ਗੱਲ ਆ, ਸਹੀ ਗੱਲ। ਲਓ ਵੀ, ਕਹਿਣ ਦੀ ਨਹੀਂ ਗੱਲ, ਇੱਧਰ ਨਾ ਰੇਤੇ ਤੇ ਬੈਠੀ ਸੀ ਵਾਕਈ ਦੋਸਤੋ, ਗਾਂ ਤੋਂ ਮਸਾਂ ਉਠਾਈ ਜੋ ਉੱਠਿਆ ਵੀ ਉੱਠਿਆ ਨਹੀਂ ਜਾਂਦਾ ਸੀ, ਐਡੀ ਗਾਂ। ਜੇ ਗੱਲ ਕਰ ਲਈਏ ਹਵਾਨੇ ਪੱਖ ਤੋਂ ਸਾਫ ਸੁਥਰੀ ਆ। ਫੇਸ ਤੁਹਾਨੂੰ ਚੈੱਕ ਕਰਾਉਣੇ ਆ, ਫੇਰ ਤੁਹਾਨੂੰ ਹਵਾਨਾ ਵਿਖਾਉਣਾ ਦੋਸਤੋ। ਦੇਖ ਸਕਦੇ ਆ, ਬਹੁਤ ਪਿਆਰਾ ਫੇਸ ਆ ਦੋਸਤੋ, ਕੱਦ ਕਾਠ ਨੂੰ ਕੋਈ ਜੇ ਗੱਲ ਕਰੀਏ ਨਾ, ਜਰਸੀ ਤਾਂ ਬਹੁਤ ਐਡੀ ਵਿਰਲੀ ਥੀ ਆਉਂਦੀ ਆ ਦੋਸਤੋ। ਬਾਕੀ ਜਿਹੜੇ ਵੀਰ ਤੋਂ ਆਈ ਹੈ ਨਾ, ਉਹਦੀ ਸੰਭਾਈ ਨੂੰ ਜੇ ਗੱਲ ਕਰੀਏ ਨਾ, ਸਲੂਟ ਆ ਵੀ ਇੰਨੀ ਸੰਭਾਈ ਕੀਤੀ ਆ। ਵੇਖੋ, ਘੱਟੋ ਘੱਟ 1.5-2 ਫੁੱਟ ਵਾਂਗੂ ਦੋਸਤੋ ਉੱਤੋਂ ਚੌੜੀ ਆ ਗਾਂ ਤੇ ਥੱਲੋਂ
ਹਵਾਨਾ ਵੀ ਬਾਈ 1.5 ਫੁੱਟ ਵਾਂਗੂ ਚੌੜਾ ਹੀ ਪਿਆ।
ਹਵਾਨੇ ਦੀ ਗੱਲ ਕਰੀਏ ਤਾਂ ਹਵਾਨੇ ਨੂੰ ਕਮਾਲਾਂ ਕੀਤੀਆਂ ਪਈਆਂ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਤੇ ਥਣਾਂ ਦਾ ਸਾਈਜ਼ ਨਾ ਜੇ ਗੱਲ ਕਰੀਏ ਹੱਥੀਂ ਚਵਾਈ ਵਾਲਾ ਕੱਢਣਾ, ਥੋੜ੍ਹੀ ਭਾਲ ਜ਼ਰੂਰ ਆ ਤੇ ਵੈੜ ਸਾਫ ਸੁਥਰੀ ਆ। ਗੈਪ ਚੈੱਕ ਕਰੋ, ਘੱਟੋ ਘੱਟ ਅਗਲੇ ਤੋਂ ਮਗਰਲੇ ਦਾ ਘੱਟੋ ਘੱਟ 10 ਇੰਚੀ ਵਾਂਗੂ ਆ ਤੇ ਅਗਲੇ ਤੋਂ ਅਗਲੇ ਦਾ ਨਾ ਫੁੱਟ ਵਾਂਗੂ ਗੈਪ ਹੋਊਗਾ ਤੇ ਥਣ ਬਹੁਤ ਸੋਹਣਾ, ਚੈੱਕ ਕਰੋ ਤੇ ਪੂਰੇ ਜੋਸ਼ ਦੇ ਵਿੱਚ ਆ। ਤੇ ਬਾਈ ਹਜੇ ਤਾਈਂ ਆਪਾਂ ਮੈਨੂੰ ਲੱਗਦੀ ਬੱਚੇ ਨੂੰ ਵੀ ਨਹੀਂ ਪਿਆਇਆ ਹਨਾ?
ਨਹੀਂ, ਬੱਚੇ ਨੇ ਚੁੰਘ ਲਿਆ ਬਾਈ।
ਠੀਕ ਹੈ, ਬੱਚੇ ਨੇ ਚੁੰਘ ਲਿਆ।
ਹਾਂ, ਬੱਚੇ ਨੂੰ ਚੁੰਘਾਤਾ।
ਠੀਕ ਆ।
ਬੱਚਾ ਮੂੰਹ ਜਿਹਾ ਮਾਰੀ ਜਾਂਦਾ, ਖੁੱਲ੍ਹਾ ਹੀ ਬੈਠਾ ਸੀ ਉੱਥੇ ਮਗਰਲੇ ਪਾਸੇ।
ਠੀਕ ਆ। ਲਓ ਵੀ ਬੱਚੇ ਨੇ ਲਿਆ ਚੁੰਘ ਤੇ ਵੱਛਾ ਵੀ ਬਹੁਤ ਸੋਹਣਾ ਸੀਗਾ। ਜੇ ਗੱਲ ਕਰ ਕਰਮਾਂ ਵਾਲੀ ਵੱਛੀ ਦੇ ਦਿੰਦੀ ਨਾ ਤੇ ਗੱਲਾਂ ਹੀ ਹੋਣੀਆਂ ਸੀ। ਚੈੱਕ ਕਰੋ। ਲੈ ਵੀ ਗਗਨ, ਇਹਦਾ ਨਾ ਗੇੜਾ ਕਢਵਾ ਦੀਂ, ਇਹ ਆਪਾਂ ਤੋਰ ਕੇ ਇੱਕ ਵਾਰੀ ਜੱਜਮੈਂਟ ਕਰਾਈਏ। ਲਓ ਵੀ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਹਜੇ ਨਾ ਜੇਰ ਪੈਣੀ ਬਾਕੀ ਆ। ਲਓ ਵੀ, ਤੁਹਾਨੂੰ ਨਾ ਬਾਰ ਭੇੜ ਕੇ ਰੱਖਣਾ ਪਿਆ ਕਰਨਾ ਜਿੱਥੇ ਜਰਸੀ ਬੰਨ੍ਹੋਗੇ।
ਬਾਹਲੀ ਚੰਗੀ ਆ ਬਾਈ।
ਸਹੀ ਗੱਲ ਆ, ਗੱਲ ਕਹਿਣ ਦੀ ਨਹੀਂ, ਇੱਥੇ ਆ ਕੇ ਵੇਖੋਗੇ ਤਾਂ ਤੁਹਾਡੀ ਵਾਕਈ ਰੂਹ ਖੁਸ਼ ਹੋਊ। ਲੈ ਵੀ ਗਗਨ, ਮੋੜ ਲਾ ਇੱਕ ਵਾਰੀ।
ਥੋੜ੍ਹਾ ਜਿਹਾ ਪੱਕੇ ਥਾਂ ਦਾ ਕਰਦੀਆਂ ਬਾਈ।
ਠੀਕ ਆ।
ਉਹ ਪੱਕੇ ਥਾਂ ਤੇ ਹੀ ਖੜੀਆਂ ਰਹਿੰਦੀਆਂ ਸੀ, ਕੱਚੇ 'ਚ ਤਾਂ ਹੁਣ ਹੀ ਕਰੀਆਂ 5-4 ਦਿਨਾਂ ਤੋਂ।
ਤੋਰ ਤਾਰ ਵੇਖੋ, ਥੋੜ੍ਹਾ ਜਿਹਾ ਬੱਚੇ ਦਾ ਕਰਕੇ ਕਰਦੀ ਵੀ ਕਾਹਲ ਆ ਤੇ ਤੁਰਦੀ ਤਰਦੀ ਦਾ ਨਖਰਾ, ਮੈਂ ਨਾ ਕਿਆ ਬਾਤਾਂ। ਲਓ ਦੇਖ ਸਕਦੇ ਆ। ਲਓ ਵੀ ਤੁਹਾਨੂੰ ਜੱਜਮੈਂਟ ਹੋਣੀ ਆ ਵੀ ਜੇਰ ਜਦੋਂ ਆਪਾਂ ਗਏ ਸੀ ਇੱਥੋਂ ਤੋਰੀ ਸੀ ਵੈੜ, ਉਦੋਂ ਦਾ ਤੇ ਹੁਣ ਦਾ ਫਰਕ ਵੇਖ ਲਓ, ਤੁਰੀ ਆਉਂਦੀ ਦਾ ਘੱਟੋ ਘੱਟ ਫੁੱਟ ਜੇਰ ਬਾਹਰ ਆ ਗਈ। ਕਰਮ ਵਾਲੀ ਦਾ ਹਵਾਨਾ, ਕਿਆ ਬਾਤਾਂ। ਤੇ ਬਾਈ ਗਗਨ, ਰੇਟ ਦੱਸੀਂ ਲੈਣ ਦੇਣੀ, ਵੈੜ ਹੈਗੀ ਏ ਚੰਗੀ, ਇਹ ਨਾ ਹੋਵੇ ਗਾਹਕਾਂ ਦੇ ਫੋਨ ਜ਼ਰੂਰ ਚੱਕੀ ਜਾਵੇਂ ਤੇ ਸੌਦਾ ਕਰੇ ਨਾ।
ਰੇਟ ਤਾਂ ਬਈ 1 ਘੰਟੇ 'ਚ ਗੱਡੀ 'ਚ ਹੋਊਗੀ ਵੈੜ, ਇਹੋ ਜਿਹਾ ਰੇਟ ਦੇ ਦਾਂਗੇ।
ਠੀਕ ਆ।
ਰੇਟ ਭਲਾ ਬਈ ਸੁਖਰਾਜ ਕਰਾ ਲੇ ਕੋਈ 1.5, ਭਲਾ ਕਰਾ ਲੇ 1.70।
ਠੀਕ ਆ।
1.30 ਦਾ ਬੱਚਾ ਲਾ ਦਾਂਗੇ।
ਠੀਕ ਆ, 1.30 ਦਾ।
ਹਾਂਜੀ ਬਾਈ।
ਤੇ ਦੁੱਧ
ਉਹਦੇ ਚੋਂ ਵੀ ਮਾਣ ਤਾਣ ਕਰ ਦਿਆਂਗੇ ਬਈ, ਭੈਣ ਭਾਈ ਦਾ ਘਰੇ ਆਊਗਾ, ਉਹਦੇ ਚੋਂ ਵੀ ਮਾਣ ਤਾਣ ਕਰਾਂਗੇ।
ਠੀਕ ਆ। ਤੇ ਬਈ ਦੁੱਧ ਦੀ ਕਿੰਨੇ ਦੀ ਗਾਰੰਟੀ ਲਵਾਂਗੇ ਆਪਾਂ?
ਦੁੱਧ ਬਈ 35 ਲੀਟਰ ਵੈੜ ਨੇ ਖੁੱਲ੍ਹਾ ਪਾਉਣਾ, ਪਰ ਆਪਾਂ 30 ਪਲੱਸ ਕਹਿ ਕੇ ਦੇ ਦਿਆਂਗੇ।
ਠੀਕ ਆ।
ਠੀਕ ਹੈ, 29 ਲੀਟਰ ਤੇ ਵੈੜ ਦੇ ਜੇ ਆਪਾਂ ਦੇਣਦਾਰ ਬੈਠੇ।
ਠੀਕ ਆ। ਲਓ ਵੀ, ਕਿਉਂਕਿ ਬਾਈ ਦੱਸਦਾ ਸੀ, ਆਂਹਦਾ ਫੁੱਲ ਗਾਰੰਟੀ ਵਾਲੇ ਘਰੋਂ ਆਈਆਂ। ਤੇ ਦੂਜੀ ਵੈੜ ਤਾਂ ਬਾਈ ਆਈ ਫਾਰਮ ਚੋਂ ਹਨਾ?
ਇਹ ਫਾਰਮ ਚੋਂ ਆਈ ਆ।
ਠੀਕ ਆ। ਲਓ ਵੀ ਦੂਜੀ ਦੀ ਜਾਣਕਾਰੀ ਦੇਈਂ ਗਗਨ।
ਇਹ ਵੈੜ ਬਈ ਫਾਰਮ ਦੇ ਵਿੱਚੋਂ ਆਈ ਆ।
ਠੀਕ ਆ।
ਠੀਕ ਹੈ, ਰਾਤ ਸੂਈ ਹੈ ਇਹ 3, 3:30 ਵਜੇ।
3, 3:30 ਵਜੇ ਰਾਤ ਹੀ ਸੂਈ ਆ।
ਵੱਛੀ ਨੂੰ ਇਹਨੇ ਜਨਮ ਦਿੱਤਾ।
ਠੀਕ ਆ।
ਆਪ ਇਹ 50-062 ਦੀ ਆ ਬਾਈ।
ਠੀਕ ਆ, ਆਪ ਵੈੜ 50-062 ਦੀ ਆ।
ਹਾਂਜੀ, ਬੱਚਾ ਮਗਰ ਜਿੱਗ ਬੁੱਲ ਦਾ।
ਜਿੱਗ ਦਾ।
ਤੇ ਜਿਹੜੀ ਇਸ ਜਰਸੀ ਦੀ ਮਾਂ ਸੀ, ਉਹ ਸੀ ਬਿਗ ਸ਼ਾਟ ਦੀ।
ਬਿਗ ਸ਼ਾਟ ਦੀ।
ਹਾਂਜੀ ਬਾਈ।
ਲੋ ਵੀ, ਸਾਰਾ ਤੁਹਾਨੂੰ ਪ੍ਰੋਪਰ ਰਿਕਾਰਡ ਮਿਲ ਜਾਣਾ, ਜਿਹੜੇ ਵੀਰ ਦੇ ਪਸੰਦ ਹੋਵੇ। ਜਿਹੜੇ ਵੀਰ ਚੰਗੀ, ਜੇ ਗੱਲ ਕਰੀਏ ਨਾ, ਬਰੀਡ ਤੇ ਕੰਮ ਕਰਨਾ ਚਾਹੁੰਦੇ ਆ, ਬਰੀਡ ਤੇ ਹੀ ਕੰਮ ਹੋ ਜਾਊਗਾ।
ਬਣੀ ਬਣਾਈ ਆ ਬਾਈ।
ਹਾਂਜੀ ਬਈ।
ਬਰੀਡ ਮੈਂ ਕਿਹਾ ਬਣੀ ਬਣਾਈ ਆ।
ਸਹੀ ਗੱਲ ਆ। ਜਿਹੜੇ ਤੁਹਾਡੇ 2-4 ਸਾਲ ਬਰੀਡ ਤੇ ਘਰੇ ਖਰਾਬ ਹੋਣੇ ਆ ਨਾ, ਜੇ ਬਾਈ ਗਗਨ ਕੋਲੇ ਆ ਜਾਓਗੇ, ਉਹ ਖਰਾਬ ਨਹੀਂ ਹੋਣਗੇ। ਤੇ ਵੱਛੀ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾਉਣੇ ਆ। ਪਹਿਲਾਂ ਵੱਛੀ ਵਿਖਾਈ ਬਾਈ ਗਗਨ, ਇਹਨੂੰ ਖੜੀ ਕਰ ਲਾ। ਮੈਂ ਨਾ ਕਿਆ ਬਾਤਾਂ।
ਬਹੁਤ ਪਿਆਰਾ ਬੱਚਾ ਬਾਈ।
ਦੇਖੋ।
ਜਮਾਂ ਅੰਗਰੇਜ਼ਾਂ ਵਰਗੀ ਆ।
ਐ ਦੋਸਤੋ, ਮੂਰਤ ਵਰਗੀ ਆ। ਕਿਆ ਕੁਆਲਿਟੀ ਕੂਲਟੀ ਹੈ ਦੋਸਤੋ।
ਕੰਨ ਕੁੰਨ ਦੋ ਦੋ ਉਂਗਲਾਂ ਦੀ ਆ ਬਾਈ।
ਬਹੁਤ ਦੋਸਤੋ ਚਿਰ ਹੋ ਗਿਆ ਵੀਡੀਓ ਪਾਉਂਦਿਆਂ ਨੂੰ, ਪਰ ਇਹੋ ਜਿਹਾ ਬੱਚਾ ਜਰਸੀ ਅੰਗ 'ਚ ਨਹੀਂ ਮੈਂ ਵੇਖਿਆ। ਕੁਆਲਿਟੀ ਦੋਸਤੋ ਜੇ ਗੱਲ ਕਰੀਏ, ਫੁੱਲ ਕੁਆਲਿਟੀ ਵਾਲੀ ਵੱਛੀ ਆ। ਇਹ ਜਿੱਗ ਬੁੱਲ ਦੀ ਹੈ ਬਾਈ?
ਜਿੱਗ ਦੀ ਆ ਬਾਈ।
ਲਓ ਵੀ, ਜਿੱਗ ਬੁੱਲ ਦੀ ਵੱਛੀ ਆ। ਤੇ ਜੇ ਮਾਂ ਦੀ ਗੱਲ ਕਰੀਏ ਨਾ, ਮਾਂ ਦਾ ਤੁਹਾਨੂੰ ਹਵਾਨਾ ਵਿਖਾਉਣਾ। ਬਾਈ ਗਗਨ, ਇਹ ਚੋਤੀ ਫਿਰ ਆਪਾਂ?
ਇਹ ਬਾਈ ਚੋਤੀ, ਘਰੇ ਦੱਸਿਆ ਨਹੀਂ ਸੀਗਾ।
ਠੀਕ ਆ।
ਤੇ ਔਖੀ ਹੋਈ ਜਾਂਦੀ ਸੀ ਵੱਛੀ ਤੇ ਮਾਤਾ ਨੇ ਦਿੱਤੀ ਚੋ ਇਹ।
ਠੀਕ ਆ।
ਚੋਈ ਮੰਨ ਕੇ ਚੱਲ ਵੀ 10, 10:30 ਵਜੇ ਉਹਦਾ ਅੰਦਾਜ਼ਾ ਲਾ ਲੈਣ।
ਲਓ ਵੀ। ਸਹੀ ਗੱਲ ਆ।
ਤੇ 17-18 ਲੀਟਰ ਹੁਣ ਬੌਲਾ ਹੈਗਾ ਵੱਛੀ ਥੱਲੇ ਬਈ।
ਠੀਕ ਆ, ਚਵਾ ਦਿਆਂਗੇ ਜਾਣੀ ਕਿ।
ਹਾਂਜੀ ਬਾਈ, ਭਾਵੇਂ ਚਾਰ ਡੰਗ ਅਗਲਾ ਚੋ ਕੇ ਲੈ ਜੇ।
ਲਓ ਵੀ, 17-18 ਲੀਟਰ ਬਾਈਆਂ ਦਾ ਬੌਲਾ ਤਿਆਰ ਆ। ਉਹ ਕੋਈ ਸ਼ੱਕ ਵਾਲੀ ਗੱਲ ਨਹੀਂ ਦੋਸਤੋ, ਤੁਸੀਂ ਚੋ ਕੇ ਲੈ ਜਾਣੀ ਥਣਾਂ ਦਾ।
ਥਣ ਥੁਣ ਬਹੁਤ ਚੰਗਾ ਲੱਗਿਆ ਬਈ, ਧਾਰ ਧੂਰ ਬਹੁਤ ਚੰਗੀ ਆ।
ਗੈਪ ਗੂਪ ਚੈੱਕ ਕਰੋਗੇ ਨਾ ਦੋਸਤੋ, ਰੂਹ ਖੁਸ਼ ਹੁੰਦੀ ਆ। ਦੇਖ ਸਕਦੇ ਆ ਅਗਲੇ ਤੋਂ ਅਗਲੇ ਥਣ ਦਾ ਦੋਸਤੋ ਗੈਪ ਜੇ ਗੱਲ ਕਰੀਏ ਨਾ, ਘੱਟੋ ਘੱਟ ਵੀ 10-11 ਇੰਚੀ ਵਾਂਗੂ ਹੈਗਾ ਤੇ ਅਗਲੇ ਤੋਂ ਮਗਰਲੇ ਦਾ ਵੀ ਇੰਨਾ ਹੀ ਹੋਊਗਾ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਕੱਢਦੀ ਹੋਣੀ ਹੈ ਮੇਰਾ ਹਿਸਾਬ ਪਸਮਾ ਦੇ ਨਾਲ।
ਬਹੁਤ ਚੰਗਾ ਥਣ ਕੱਢ ਜਾਂਦੀ ਆ।
ਤੇ ਨਾੜਾਂ ਨੂੜਾਂ ਚੈੱਕ ਕਰੋ ਹਵਾਨੇ ਤੇ। ਤੇ ਫੇਸ ਦੀਆਂ ਕਿਆ ਬਾਤਾਂ, ਬਹੁਤ ਪਿਆਰਾ ਫੇਸ ਆ।
ਬਾਈ ਯਾਰ, ਬਾਹਲਾ ਚੰਗਾ।
ਦੋਸਤੋ, ਗਹਿਣੇ ਹੀ ਆ ਜੇ ਅੱਜ ਗੱਲ ਕਰੀਏ ਨਾ ਬਾਈ ਗਗਨ ਕੋਲੇ। ਲੈ ਚੱਲ ਬਾਈ ਗਗਨ, ਇਹਨੂੰ ਵੀ ਤੋਰ ਲਈਂ ਇੱਕ ਵਾਰੀ।
ਉੱਤੇ ਬਾਈ ਭਲਾ ਮੰਜਾ ਡਾਹ ਲਾ, ਉਹ ਵੀ ਨਹੀਂ ਪੂਰਾ ਆਉਣਾ ਇਹਦੇ।
ਵੇਖੋ, ਪਿੱਠ ਪੁੜੇ ਨਹੀਂ, ਕੋਈ ਬੰਦਾ ਐ ਨਹੀਂ ਆਂਹਦਾ ਵੀ ਇਹ ਸੂ ਪਈ ਹੋਊਗੀ।
ਦੋਨੇ ਵਹਿੜਾਂ ਹੀ ਨਹੀਂ ਲੱਗਦੀਆਂ ਬਾਈ ਸੂਪੀਆਂ।
ਸਹੀ ਗੱਲ ਆ।
ਕੋਈ ਲੱਕਾ ਨਹੀਂ ਮਾਰਿਆ, ਕੋਈ ਕੁੱਖ ਨਹੀਂ ਚੱਕੀ, ਲੈਣਾ ਨਹੀਂ ਦੇਣਾ ਨਹੀਂ, ਐ ਪੰਗਾ ਚਾਰ ਚੁਫੇਰੇ ਇੱਕੋ ਜਿਹੀਆਂ।
ਜਿਹੜੇ ਵੀਰ ਤੋਂ ਆਏ ਆ ਨਾ ਦੋਸਤੋ ਦੋਵੇਂ ਨਗ, ਉਹਨਾਂ ਵੀਰਾਂ ਨੂੰ ਸਲੂਟ ਆ ਵੀ ਇੰਨੀ ਸੰਭਾਈ ਸੰਭੂਈ ਕੀਤੀ ਆ। ਕਿਆ ਬਾਤਾਂ, ਤੋਰ ਤਾਰ ਚੈੱਕ ਕਰੋ। ਐ ਦੋਸਤੋ ਗਹਿਣੇ ਆ ਜੇ ਗੱਲ ਕਰੀਏ ਨਾ, ਬਹੁਤ ਵਿਰਲੀਆਂ ਵਹਿੜਾਂ ਤੇ ਆਉਂਦੀਆਂ ਇਹੋ ਜਿਹੀਆਂ। ਰੂਹ ਖੁਸ਼ ਹੋ ਗਈ ਬਾਈ ਗਗਨ ਤੇਰੇ ਕੋਲੇ ਆ ਕੇ ਅੱਜ ਨਾ, ਵੀ ਜਰਸੀ ਅੰਗ ਦੇ ਵਿੱਚ ਵਾਕਈ ਵਹਿੜਾਂ।
ਬਾਈ ਲੈ ਕੇ ਜਾਊਗਾ ਰੂਹ ਮਾਰ ਉਹਦੀ ਵੀ ਪੂਰੀ ਕਰਨਗੀਆਂ।
ਸਹੀ ਗੱਲ ਆ। ਚੈੱਕ ਕਰੋ, ਥੋੜਾ ਜਿਹਾ ਬੱਚਿਆਂ ਦਾ ਕਰਕੇ ਨਾ ਕਾਹਲ ਜ਼ਰੂਰ ਕਰਦੀਆਂ।
ਬਸ, ਬਸ, ਬਸ।
ਫੇਸ ਫੂਸ ਵਿਖਾ ਬਈ, ਬਾਹਲਾ ਚੰਗਾ, ਜਮਾਂ ਛੋਟਾ ਜਿਹਾ ਮੂੰਹ ਆ, ਨਿੱਕੇ ਨਿੱਕੇ ਕੰਨ।
ਬਾਕੀ ਦੋਸਤੋ, ਵਹਿੜਾਂ ਆਪ ਵੀ ਚੰਗੀਆਂ ਤੇ ਜਦੋਂ ਗਾਂਹ ਬੱਚੇ ਤਿਆਰ ਹੋ ਗਏ ਨਾ ਦੋਸਤੋ, ਇਸ ਦੀ ਵੱਛੀ ਤਿਆਰ ਹੋ ਗਈ ਤੇ ਮੈਂ ਨਾ ਤੁਹਾਡੇ ਗਗਨ ਵਰਗਾ ਜੋ ਕੋਈ ਲੈਣ ਆਇਆ ਕਰੂ ਨਾ, ਤੁਸੀਂ ਬਾਹਰ ਭੇੜ ਲਿਆ ਕਰਨਾ ਜੋ ਵੱਛੀ ਤਿਆਰ ਹੋ ਗਈ। ਦੇਖ ਸਕਦੇ ਆ ਹਵਾਨਾ ਦੋਸਤੋ ਮਗਰਲੇ ਪਾਸਿਓਂ, ਜੱਜਮੈਂਟ ਕਰੋ, ਸੋਹਣਾ।
ਬਹੁਤ ਚੰਗਾ ਬਾਈ, ਢਿੱਲਾਂ ਢੁੱਲਾਂ ਬਹੁਤ ਪੰਗਾ।
ਸਹੀ ਗੱਲ ਆ। ਤੇ ਬਾਈ ਗਗਨ, ਇਹਨੇ ਦੁੱਧ ਕਿੰਨਾ ਪਾ ਦੇਣਾ?
ਇਹਦਾ ਬਾਈ ਪਹਿਲੇ ਸੂਏ ਦਾ ਮਾਲਕਾਂ ਨੇ ਆਪਾਂ ਨੂੰ 36 ਲੀਟਰ ਦਾ ਰਿਕਾਰਡ ਦੱਸਿਆ।
36 ਲੀਟਰ ਦਾ ਰਿਕਾਰਡ ਦੱਸਿਆ।
ਠੀਕ ਹੈ, ਠੀਕ ਹੈ, ਜਿਹੜੇ ਬੰਦੇ ਤੋਂ ਆਈ ਹੈ ਪੂਰਾ ਜ਼ਿੰਮੇਵਾਰੀ ਵਾਲਾ ਤੇ ਗਾਰੰਟੀ ਵਾਲਾ ਬੰਦਾ।
ਠੀਕ ਠੀਕ ਆ।
ਠੀਕ ਹੈ, ਆਈ ਵੀ ਫਾਰਮ ਚੋਂ ਆ, ਟੋਟਲ ਵੀਡੀਓ ਸਾਰਾ ਕੁਝ ਹੈਗਾ ਇਹਦਾ ਜਗਾੜਮੈਂਟ
ਆਈ ਵੀ ਫਾਰਮ ਚੋਂ ਆ। ਠੀਕ ਆ। ਠੀਕ ਆ। ਜੇਰ ਜੂਰ ਰਨਿੰਗ ਓਕੇ ਆ ਬਈ, ਫੁੱਲ ਤਸੱਲੀ ਆ।
ਜਮਾ ਓਕੇ, ਵੀਡੀਓ ਹੈਗੀ ਬਾਈ ਆਪਣੇ ਕੋਲੇ, ਇਹਦੀ ਆਪਾਂ ਵੀਡੀਓ ਬਣਾ ਲਾਂਗੇ ਜਦੋਂ ਜੇਰ ਪੈਗੀ, ਇਹਦੀ ਆਪਣੇ ਕੋਲੇ ਹੈਗੀ ਆ।
ਠੀਕ ਠੀਕ ਆ। ਤਕਰੀਬਨ ਅੱਧੀ ਤਾਂ ਬਈ ਜੇਰ ਆਈ ਪਈ ਹੈ ਬਾਹਰ ਤੇ ਹੋਰ 10 ਮਿੰਟਾਂ 'ਚ ਪੈ ਜਾਣੀ ਆ। ਤੇ ਬਈ ਇਹਦੀ ਰੇਟ ਦੀ ਗੱਲ ਕਰੀਏ ਗਗਨ, ਇਹਦਾ ਰੇਟ ਕੀ ਕਰਾਂਗੇ?
ਰੇਟ ਵੀ ਇਹਦਾ ਵੀ ਭਲਾ ਬਾਈ ਕੋਈ 1.5 ਕਰਾ ਲੇ, 1.70 ਕਰਾ ਲੇ, 1,28,000 ਰੁਪਏ ਦੀ
ਠੀਕ ਆ। 1,28,000 ਦੀ ਹਾਂ ਨਾ।
ਚੜਾ ਕੇ ਲੈ ਜੇ ਅਗਲਾ।
ਠੀਕ ਆ।
ਹਾਂਜੀ ਬਾਈ, ਮਾਨਤਾਨ ਹੋਊਗਾ ਬਾਈ।
ਮਾਨਤਾਨ ਫਿਰ ਵੀ ਕਰ ਦਿਆਂਗੇ। ਠੀਕ
ਜੇ ਕੋਈ ਵੀ ਭਰਾ ਆਪਣੇ ਤੋਂ ਆਨਲਾਈਨ ਮੰਗਾਉਂਦਾ ਨਹੀਂ ਆਉਂਦਾ, ਉਹਦੇ 'ਚ ਜ਼ਿੰਮੇਵਾਰੀਆਂ ਹੋਣਗੀਆਂ ਬਾਈ।
ਹਾਂ,
ਆਪਣੀ ਥਣ ਦੇ ਵਿੱਚ ਕੋਈ ਗੰਢ ਗਿਲਟੀ ਹੋਵੇ, ਕੋਈ ਭੂਰ ਸ਼ਰਲਾ ਹੋਵੇ, ਭਾਰ ਪਿੱਛੇ ਦੀ ਸ਼ਿਕਾਇਤ ਹੋਵੇ, ਕੋਈ ਲੱਤ ਛੱਡ ਮਾਰਦੀਆਂ ਹੋਣ, ਆਪਣੀਆਂ ਵਹਿੜਾਂ ਵਾਪਸ ਆ ਜਾਣ।
ਠੀਕ ਆ। ਠੀਕ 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 ਆ ਬਈ।
ਠੀਕ ਹੈ।
ਲਓ ਬਈ, ਫੁੱਲ ਗਾਰੰਟੀ ਹੋਊਗੀ। ਇਸ ਤੋਂ ਅੱਗੇ ਦੋਸਤੋ ਤਸੱਲੀ ਤੁਸੀਂ ਕਰ ਲੈਣੀ ਹੈ, ਬਾਕੀ ਆ ਕੇ ਸੂਈਆਂ ਸਵਾਈਆਂ।
ਹਾਂਜੀ ਬਾਈ,
ਇਸ ਤੋਂ ਅੱਗੇ ਬਈ ਗਗਨ, ਬਲੈਕ ਰੰਗ ਦੇ ਵਿੱਚ ਆਪਣੇ ਕੋਲੇ।
ਇੱਕ ਨਾ ਗੱਲ ਹੋਰ ਆ ਬਈ, ਲੋਕਾਂ ਕੋਲੇ ਵਿਸਪੇ ਸਕੂਟਰ ਵਰਗੀਆਂ ਹੁੰਦੀਆਂ ਤੇ ਭਾਅ 1.5-1.5 ਲੱਖ ਹੁੰਦਾ।
ਸਹੀ ਗੱਲ ਆ, ਸਹੀ ਗੱਲ ਆ,
ਆਹ ਉਹ ਜਿਹੀਆਂ ਤਿੰਨ ਗਾਂਗਾਂ ਨੂੰ ਢਿੱਡ 'ਚ ਪਾ ਪਾ ਤੁਰੀਆਂ ਫਿਰਨ, ਪਤਾ ਨਹੀਂ ਲੱਗਣਾ ਵੀ ਗਾਂਗਾਂ ਹੈਗੀਆਂ।
ਸਹੀ ਗੱਲ ਆ, ਸਹੀ ਗੱਲ ਆ। ਤੇ ਬਈ ਇਸ ਤੋਂ ਅੱਗੇ ਗਗਨ, ਬਲੈਕ ਰੰਗ ਦੇ ਵਿੱਚ।
ਗੱਬਣ ਕਾਲੀ ਜਰਸੀ ਆ ਬਈ, ਕੱਦ ਕਾਠ ਬਹੁਤ ਜ਼ਿਆਦਾ, ਹਜੇ ਕੱਚੀ ਕੱਚੀ ਆ।
ਠੀਕ ਹੈ। ਕਿੰਨਾ ਟਾਈਮ ਪਿਆ ਬਈ ਇਹਦਾ?
ਇਹਦੇ ਪਏ ਮੰਨ ਕੇ ਚੱਲ ਵੀ 12 ਤੋਂ 13 ਦਿਨ ਰਹਿੰਦੇ ਆ ਬਾਈ ਹਜੇ।
ਠੀਕ ਆ। ਸੂਆ ਕਿੰਨਵਾਂ ਸੂਣਾ ਬਈ ਗਗਨ?
ਸੂਆ ਰਹੀ ਨਾਲ ਦੂਜਾ ਬਾਈ ਹੈ, ਹਜੇ ਦੰਦਾਂ 'ਚ ਹੀ ਵੇਖੀ ਨਹੀਂ ਆਪਾਂ ਵੀ ਕਹਿ ਦੰਦਾ ਹੈ, ਦੰਦਾਂ 'ਚ ਹੀ ਇਹ।
ਦੂਜਾ ਸੂਆ ਸੂਣਾ। ਠੀਕ ਠੀਕ ਆ। ਤੇ ਬਈ ਗਗਨ, ਚਮਕ ਦਮਕ ਦੀ ਗੱਲ ਕਰੀਏ ਨਾ, ਮੈਂ ਨਾ
ਤੇ ਬਹੁਤ ਜ਼ਿਆਦਾ ਨਜਾਇਜ਼ ਬਾਈ, ਧੁੱਪੇ ਖੜੀ 'ਚ ਭਲਾ ਪੱਗ ਬੰਨ ਲਾ।
ਸਹੀ ਗੱਲ ਆ। ਤੇ ਬਈ ਇਹਦਾ ਜੇ ਗੱਲ ਕਰੀਏ ਦੁੱਧ ਕਪੈਸਿਟੀ ਦਾ ਕੀ ਅੰਦਾਜ਼ਾ?
ਇਹਦਾ ਮਾਲਕਾਂ ਨੇ ਬਾਈ ਪਹਿਲੇ ਸੂਏ ਦਾ ਦੱਸਿਆ ਵੀ 16-17 ਕਿਲੋ।
16-17 ਕਿਲੋ ਪਹਿਲੇ ਸੂਏ।
ਹਾਂ, ਕੋਈ ਘਰੇਲੂ ਗਾਂ ਘਰੋਂ ਆਈ ਹੈ ਕਿੱਲੇ ਤੋਂ।
ਠੀਕ ਆ।
ਠੀਕ ਹੈ, ਵੀ 18-19 ਲੀਟਰ ਦੁੱਧ ਖੁੱਲਾ ਪਾ ਦੂ, ਐਡੀ ਗਾਂ ਨੂੰ ਕੋਈ ਬਾਹਲਾ ਨਹੀਂ ਪਾਊ ਤਾਂ ਦੁੱਧ ਵੱਧ, ਪਰ ਆਪਾਂ 18-19 ਕਿਲੋ ਕਹਿ ਕੇ ਦਿੰਨੇ ਵੀ ਗੱਲ 'ਚ ਕੋਈ ਦਮ ਨਿਕਲੇ।
ਸਹੀ ਗੱਲ ਆ, ਸਹੀ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਤੇ ਤੁਹਾਨੂੰ ਨਾ ਇੱਕ ਵੈੜ ਬਾਈ ਕੋਲੇ ਹੋਰ ਵਿਖਾਉਣੇ ਆ, ਕਿਉਂਕਿ ਮਾਲਕਾਂ ਨੇ ਦੱਸਿਆ ਸੀ ਵੀ ਦੁੱਧ ਤਾਂ ਉਹਦੇ ਥੱਲੇ ਸੀਗਾ ਥੋੜਾ ਹੀ, ਹੈ ਵੀ ਛੋਟੀ, ਤੇ ਜੱਜਮੈਂਟ ਤੁਹਾਨੂੰ ਕਰਾਉਣੇ ਆ ਕਿਉਂਕਿ ਉਸੇ ਪੱਖ 'ਚ ਇਹ ਵੈੜ ਪੈਂਦੀ ਆ ਬਾਈ।
ਹਾਂਜੀ ਬਾਈ, ਪਰ ਉਹਦੇ ਨਾਲੋਂ ਜਾਨ ਜੂਨ ਬਾਹਲੀ ਜ਼ਿਆਦੇ ਆ ਬਾਈ।
ਆਹ ਵੱਛੀ ਆ ਉਹਦੇ ਮਗਰ, ਹਨਾ ਬਾਈ? ਤੇ ਬਾਈ ਇੱਧਰ ਹੀ ਆ ਜਾ ਤੂੰ ਪਹਿਲਾਂ, ਫੇਰ ਹੀ ਇਹਦੇ ਨਾਲ ਗੱਲ ਕਰਦੇ ਆ।
ਹਾਂਜੀ ਬਾਈ,
ਤੇ ਮਾਲਕਾਂ ਨੇ ਇਹਦੇ ਥੱਲੇ ਕਿੰਨਾ ਦੁੱਧ ਦੱਸਿਆ ਸੀ?
ਮਾਲਕਾਂ ਨੇ ਇਹਦੇ ਥੱਲੇ ਦੁੱਧ ਦੱਸਿਆ ਸੀਗਾ ਬਾਈ ਆਪਾਂ ਨੂੰ 5-6 ਕਿਲੋ ਬੱਚੇ ਨੂੰ ਚੁੰਘਾ ਕੇ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਬਾਈ ਪੰਜਵਾਂ ਦਿਨ ਅੱਜ।
ਪੰਜਵਾਂ ਦਿਨ ਹੋ ਗਿਆ। ਤੇ ਹੁਣ ਬਾਈ ਤੂੰ ਕਿੰਨਾ ਕੱਢ ਰਿਹਾ ਇਹਦੇ ਥੱਲੇ?
20 ਲੀਟਰ ਦੁੱਧ ਆ ਬਾਈ ਇਹਦੇ ਥੱਲੇ ਪੂਰਾ।
ਠੀਕ ਆ।
ਸਾਈਡ ਤੇ ਲਾਤੀ, ਵੇਚਣੀ ਨਹੀਂ।
ਠੀਕ ਆ, ਵੀ ਸਾਈਡ ਤੇ ਲਾਤੀ, ਹੁਣ ਵੇਚਣੀ। ਲਓ ਬਈ, ਕੁਆਲਿਟੀ ਤੁਹਾਨੂੰ ਚੈੱਕ ਕਰਾ ਸਕਦੇ ਆ।
ਤੇ 20 ਕਿਲੋ ਦੀ ਆਪ ਨਹੀਂ ਹੋਣੀ ਇਹ।
ਠੀਕ ਆ, ਤੇ ਵੀ ਉਹਦੇ ਨਾਲ weight ਦੀ ਗੱਲ ਕਰੀਏ, ਕੱਦ ਦੀ ਅੱਧਾ ਘੱਟ ਆ।
ਉਹਦੇ ਨਾਲ ਤਾਂ weight ਬਾਹਲਾ ਜ਼ਿਆਦੇ ਆ ਬਾਈ। ਇਹਦਾ ਬਾਹਲਾ ਘੱਟ ਆ weight।
ਹਾਂ, ਅੱਧਾ ਘੱਟ ਆ ਇਹਦਾ ਮੰਨ ਕੇ ਚੱਲੋ। ਤੇ ਵੇਖੋ, ਕਰਮਾਂ ਵਾਲੀ ਨਾਲ ਜੇ ਗੱਲ ਕਰੀਏ, ਦੁੱਧ ਆਪਦੇ ਵਿੱਤ ਨਾਲੋਂ ਜ਼ਿਆਦਾ ਕੱਢੀ ਜਾਂਦੀ ਆ। ਤੇ 20 ਲੀਟਰ ਦੇ ਲਗਭਗ ਮਾਲਕਾਂ ਨੇ 6 ਲੀਟਰ ਹੀ ਦੱਸਿਆ ਸੀ। ਤੇ ਸੂਆ ਪਹਿਲਾਂ ਹੀ ਸੂਈ ਹੈ ਬਈ?
ਪਹਿਲਾ ਸੂਈ, ਔਲ ਕਰਦੀ ਸੀ, ਉਹਨਾਂ ਤੋਂ ਨਾ ਚੋਈ ਨਹੀਂ ਗਈ ਸਮਾਰ ਕੇ।
ਠੀਕ ਆ।
ਜਦੋਂ ਘਰੇ ਲਿਆ ਕੇ ਵੈੜ ਸਾਫ਼ ਕੀਤੀ, 7.5, 7.75 ਕਿਲੋ ਦੁੱਧ ਕੱਢਤਾ ਸੀ ਵੈੜ ਨੇ।
ਠੀਕ ਆ। ਤੇ ਬਈ ਇਹਦੇ ਥੱਲੋਂ ਤਾਂ ਫਿਰ ਮਾਮੂਲੀ ਜਿਹੀ ਗੱਲ ਹੀ ਹੈ ਜੇ ਆਪਾਂ ਸੋਚੀਏ।
ਖੁੱਲਾ ਦੇਊਗੀ ਬਾਈ। ਬਾਕੀ ਤੈਨੂੰ ਮੈਂ ਕੱਦ ਕਾਠ ਦਾ ਅੰਦਾਜ਼ਾ ਕਰ ਲੇ ਬੰਦਾ, ਮੇਰਾ 6 ਫੁੱਟ ਕੱਦ ਆ, ਥੋੜਾ ਜਿਹਾ ਤਰੈਂਦੀ ਆ ਵੈੜ, ਠੰਡੀ ਸੀਲ ਬਹੁਤ ਜ਼ਿਆਦੇ ਆ।
ਓਪਰੇ ਦਾ ਕਰਦੀ ਹੈ ਮਾੜਾ ਮੋਟਾ।
ਬਾਕੀ ਇਹ ਕੈਮਰੇ ਤੋਂ ਥੋੜਾ ਜਿਹਾ ਤਰੈਂਦੀ ਆ ਬੱਚੀ।
ਠੀਕ ਆ। ਲਓ ਬਈ, ਜੱਜਮੈਂਟ ਕਰਾਉਣੇ ਆ ਤੁਹਾਨੂੰ।
ਬਾਕੀ ਬਹੁਤ ਚੰਗਾ ਲੱਗਿਆ ਬਾਈ। ਮਗਰਲੇ ਪਾਸੇ ਮਾੜਾ ਜਿਹਾ ਹਵਾਨਾ ਚੈੱਕ ਕਰਾ ਦੇ, ਬਹੁਤ ਚੰਗਾ ਹਵਾਨਾ ਲੱਗਿਆ।
ਹਵਾਨੇ ਦੀ ਗੱਲ ਕਰੀਏ, ਪੂਰਾ ਫਿੱਟ ਹਵਾਨਾ ਰੱਖਣਾ ਕਰਮ ਵਾਲੀ ਨੇ, ਤੇ ਜਦੋਂ ਤਿਆਰੀ ਹੋਈ ਐ ਫਸਾ ਜਾਣਾ ਹਵਾਨਾ, ਚਮਕ ਦਮਕ ਰੂਹ ਖੁਸ਼ ਹੁੰਦੀ ਆ ਦੋਸਤੋ। ਵਹਿੜਾਂ ਸਾਰੀਆਂ ਹੀ ਸਾਫ ਸੁਥਰੀਆਂ, ਦੁੱਧ ਅਨੁਮਾਨ ਆ ਵੀ 20 ਲੀਟਰ ਦੇ ਲਗਭਗ ਇਹਨੇ ਪਾ ਦੇਣਾ।
ਖੁੱਲਾ ਪਾਊਗੀ ਬਾਈ, ਖੁੱਲਾ।
ਦੂਜਾ ਸੂਆ ਕਰਮ ਵਾਲੀ ਨੇ ਸੂਣਾ। ਤੇ ਤੋਰ ਕੇ ਬਾਈ ਗਗਨ ਇਹਨੂੰ ਵੀ ਵਿਖਾ ਦੀਂ।
ਤੋਰ ਦਿੰਨੇ ਆ ਬਾਈ।
ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੇ ਸੇਵਾ ਸੰਭਾਲ ਵਾਲੇ ਘਰੋਂ ਆਏ ਆ ਸਾਰੇ ਨਗ ਈ।
ਛੋਟੇ ਹਾਥੀ ਦੇ ਵਿੱਚ ਬਾਈ ਚੜੀ ਨਹੀਂ ਸੀ ਇਹ।
ਠੀਕ ਆ। ਲਓ ਵੀ ਵਾਕਈ ਤੁਹਾਨੂੰ ਇੱਥੇ ਆਉਂਗੇ ਨਾ, ਜੱਜਮੈਂਟ ਹੋਣਗੇ, ਵਾਕਈ ਚੰਗੇ ਤੋਂ ਚੰਗੇ ਨਗ ਆ ਬਾਈ ਕੋਲੇ ਅੱਜ। ਅੱਗੇ ਵੀ ਇਸ ਘਰ ਦੇ ਵਿੱਚੋਂ ਜੇ ਗੱਲ ਕਰੀਏ ਨਾ, ਵੀਡੀਓ ਕਵਰ ਕਰੀਦੀਆਂ ਤੇ ਜਾਨਵਰ ਹਮੇਸ਼ਾ ਹੀ ਬਾਈ ਕੋਲੇ ਚੰਗੇ ਹੁੰਦੇ ਆ।
ਇਹਦਾ ਤੋਰਾ ਤਾਰਾ ਬਹੁਤ ਚੰਗਾ ਵੱਛੀ ਦਾ ਬਾਈ।
ਹਵਾਨਾ ਚੈੱਕ ਕਰੋ ਬਈ। ਦਿਨ ਕਿੰਨੇ ਲੈ ਜੂ ਗਗਨ ਇਹ?
ਦਿਨ ਬਾਈ 12-13 ਦਿਨ ਖੁੱਲੇ ਲੈ ਜੂਗੀ ਇਹ।
ਹਵਾਨਾ ਦੋਸਤੋ 12-13 ਦਿਨਾਂ ਦੇ ਹਿਸਾਬ ਨਾਲ ਨਾ ਜੱਜਮੈਂਟ ਲਾਓ ਜੇ ਕਿਰਾਂ, ਮੈਂ ਨਾ ਵੀ ਐ ਪੂਰਾ ਫਿੱਟ ਹਵਾਨਾ ਕਰ ਜਾਣਾ ਦੋਸਤੋ। ਕਿਆ ਬਾਤਾਂ, ਤੋਰ ਤਾਰ ਚੈੱਕ ਕਰੋ, ਐ ਘੋੜੀ ਵਾਲਾ ਤੋਰਾ ਦੋਸਤੋ, ਤੇ ਕਾਲੀ ਐ ਸੱਪ ਵਰਗੀ ਪਈ ਐ। ਲੈ ਵੀ ਮੋੜ ਲਾ। ਫੇਸ ਚੈੱਕ ਕਰੋ, ਫੇਸ ਵੀ ਕਰਮ ਵਾਲੀ ਦਾ ਬਹੁਤ ਪਿਆਰਾ।
ਬਾਈ। ਥੋੜਾ ਜਿਹਾ ਕੈਮਰੇ ਤੋਂ ਘਬਰਾਉਂਦੀ ਆ।
ਥੋੜਾ ਜਿਹਾ ਨਾ ਕੈਮਰੇ ਤੋਂ ਆਮ ਹੀ ਪਸ਼ੂ ਘਬਰਾ ਜਾਂਦੇ ਆ। ਬਾਕੀ ਦੋਸਤੋ ਜਵਾਨ ਵਹਿੜ ਆ, ਜੋਸ਼ ਵਾਲੀ ਵਹਿੜ ਆ ਦੋਸਤੋ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਦੁੱਧ ਬਾਈਆਂ ਦਾ ਖੁੱਲਾ ਇਹਨੇ 20 ਲੀਟਰ ਪਾ ਦੇਣਾ। ਤੇ ਰੇਟ ਇਹਦਾ ਵੀ ਆਪਾਂ ਪੁੱਛ ਲੈਂਦੇ ਆ ਬਾਈ ਤੋਂ।
ਲੈ ਬਈ, ਇਹਦਾ ਰੇਟ ਦੱਸੀਂ ਕੇਰਾਂ, ਇਹਦਾ ਰੇਟ ਕੀ ਕਰਦੇ ਆ?
ਇਹਦਾ ਰੇਟ ਤਾਂ ਬਸ ਲੈਣ ਦੇਣ ਵਾਲਾ, ਬਸ 65,000 ਚ ਕੋਈ ਛੋਟ ਛੱਪਾ ਕਰ ਦਿਆਂਗੇ ਆਏ ਗਏ ਭੈਣ ਭਰਾ ਦਾ।
65,000 ਦੇ ਵਿੱਚੋਂ ਛੋਟ ਛੱਪਾ ਵੀ ਹੋ ਜਾਊਗਾ।
ਹਾਂਜੀ ਬਾਈ।
ਦੁੱਧ ਤੁਸੀਂ 20 ਲੀਟਰ ਦੇ ਲਗਭਗ ਪਾ ਲੈਣਾ ਇਹਦੇ ਥੱਲੋਂ।
ਹਾਂਜੀ ਬਾਈ।
ਲਓ ਵੀ, ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਇੱਕ ਸੀ ਸੂਈ ਸਵਾਈ ਤੇ ਦੋ ਹੈਗੀਆਂ ਸੂਈਆਂ ਸਵਾਈਆਂ ਤੇ ਇੱਕ ਹੈਗੀ ਆ ਗੱਬਣ। ਤਿੰਨਾਂ ਨਗਾਂ 'ਚ ਕੋਈ ਵੀ ਨਗ ਪਸੰਦ ਆ।
ਬਾਕੀ ਇਹ ਵੀ ਕੱਦ ਕਾਠ ਵਾਲੀਆਂ, ਬੰਦਾ ਅੰਦਾਜ਼ਾ ਲਾ ਲੇ ਬਾਈ।
ਸਹੀ ਗੱਲ ਆ, ਸਹੀ ਗੱਲ। ਲਓ ਵੀ, ਕੱਦ ਕਾਠ ਨੂੰ ਅੰਦਾਜ਼ਾ ਲਾਇਓ ਜੀ। ਸੇਮ ਹੀ ਆ ਪੰਜਾਬ ਵਾਲੀਆਂ ਜਰਸੀਆਂ, ਜੇ ਗੱਲ ਕਰੀਏ ਹਿਮਾਚਲ ਮੂਚਲ ਵਾਲੀਆਂ ਨਹੀਂ। ਜਿਹੜਾ ਵੀਰ ਦੋਸਤੋ ਹਿਮਾਚਲ ਵਾਲੀਆਂ ਸਮਝਦਾ, ਉਹ ਬੇਸ਼ੱਕ ਇੱਥੇ ਨਾ ਹੀ ਆਵੇ ਬਾਈ ਕੋਲ, ਕਿਉਂਕਿ ਰੇਟ ਨਹੀਂ ਰਲਣਾਗਾ। ਕੱਦ ਕਾਠ ਨੂੰ ਬਹੁਤ ਚੰਗੀਆਂ ਤੇ ਸੋਹਣੇ ਹਵਾਨੇ ਦੇ ਵਿੱਚ ਆ ਦੋਸਤੋ। ਨੰਬਰ ਬਾਈ ਦਾ ਚੱਲ ਰਿਹਾ ਸਕਰੀਨ ਤੇ। ਤੇ ਪਿੰਡ ਹੈਗਾ ਦੋਸਤੋ ਹੁਸਨਰ ਤੇ ਭਾਰੂ ਵਾਲੇ ਰਾਹ ਦੇ ਉੱਤੇ ਘਰ ਆ ਬਾਈ ਦੇ, ਭੱਠੇ ਦੇ ਸਾਹਮਣੇ ਪਈ ਜਾਂਦੀ ਹੈ ਦੋਸਤੋ। ਤੇ ਨੰਬਰ ਤੇ ਕਰ ਲਿਓ ਜੀ ਇਸ ਤੇ ਸੰਪਰਕ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।